ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਡੱਲ ਤੇ ਤੁਸੀਂ ਵੇਖ ਰਹੇ ਹੋ Dall tv news. ਤੇ ਇੱਕ Pahuwind ਸਾਹਿਬ ਦਾ ਬੱਚਾ ਸੀ ਵਿਸ਼ਾਲ ਸਿੰਘ, ਜਿਨ੍ਹਾਂ ਨੂੰ ਕਿ ਗੁਰੂ ਸਾਹਿਬ ਦੀਆਂ ਜਿਹੜੀਆਂ ਗੁਰਬਾਣੀਆਂ ਉਹ ਜ਼ੁਬਾਨੀ ਕੰਠ ਸੀ। ਉਹਨਾਂ ਦੀ ਜਿਹੜੀ ਇੱਕ ਖਬਰ ਸਾਡੇ ਚੈਨਲ ਵੱਲੋਂ ਪਿਛਲੇ ਸਮੇਂ ਨਸ਼ਰ ਕੀਤੀ ਗਈ ਸੀ ਅਤੇ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਏ ਉਹਨਾਂ ਵੱਲੋਂ ਇਸ ਵੀਡੀਓ ਨੂੰ ਦੇਖਿਆ ਤੇ ਜਿੱਥੇ ਵਿਸ਼ਾਲ ਸਿੰਘ ਦੀ ਭਰਪੂਰ ਸ਼ਲਾਘਾ ਕੀਤੀ, ਉੱਥੇ ਹੀ ਇਸ ਪਰਿਵਾਰ ਦੇ ਘਰ ਦੇ ਹਾਲਾਤ ਵੀ ਕਾਫੀ ਮਾੜੇ ਸਨ, ਕਿਉਂਕਿ ਇਸ ਪਰਿਵਾਰ ਦੇ ਵਿੱਚ ਵਿਸ਼ਾਲ ਅਤੇ ਉਸ ਦੀ ਮਾਤਾ ਰਹਿੰਦੇ ਆ ਤੇ ਪਿਤਾ ਦੀ ਜਿਹੜੀ ਉਹ ਡੈਥ ਹੋ ਗਈ ਸੀ ਤੇ ਘਰ ਦਾ ਜਿਹੜਾ ਗੁਜ਼ਾਰਾ ਸੀ ਉਹ ਵੀ ਮੁਸ਼ਕਲ ਸੀ। ਪਰ ਵਿਸ਼ਾਲ ਦੇ ਪਰਿਵਾਰ ਵੱਲੋਂ ਇਸ ਚੀਜ਼ ਦੀ ਜਿਹੜੀ ਆ ਉਹ ਨਹੀਂ ਸੀ ਮੰਗ ਕੀਤੀ ਗਈ ਕਿ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਪਰ ਇੱਕ ਸੰਸਥਾ ਵੱਲੋਂ ਜਦੋਂ ਇਹ ਵੀਡੀਓ ਦੇਖੀ ਗਈ ਤਾਂ ਉਹ ਇੱਥੇ ਪਹੁੰਚਦੇ ਆ ਵਿਸ਼ਾਲ ਦੇ ਘਰ ਤੇ ਪਰਿਵਾਰ ਦਾ ਜਦੋਂ ਉਹਨਾਂ ਦੇਖਿਆ ਕਿ ਪਲਸਤਰ ਹੋਣ ਵਾਲਾ ਏ ਅਤੇ ਘਰ ਦੇ ਹਾਲਾਤ ਵੀ ਕਾਫੀ ਜਿਹੜੇ ਮਾੜੇ ਆ, ਸੋ ਉਸ ਸੰਸਥਾ ਵੱਲੋਂ ਇਸ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਲੈ ਕੇ ਛੇ ਸਾਢੇ ਛੇ ਲੱਖ ਜਿਹੜਾ ਉਹ ਇੱਕ ਰੁਪਈਆ ਲੱਗਣਾ ਏ ਤੇ ਮਕਾਨ ਜਿਹੜਾ ਉਹ ਬਹੁਤ ਹੀ ਜਿਹੜਾ ਵਧੀਆ ਢੰਗ ਦੇ ਨਾਲ ਬਣਾ ਰਹੇ ਆ। ਸੋ ਸਾਡੇ ਨਾਲ ਸੰਸਥਾ ਦੇ ਮੈਂਬਰ ਮੌਜੂਦ ਆ, ਪਰਿਵਾਰ ਮੌਜੂਦ ਆ, ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਦੇਸ਼ ਦੀਆਂ ਸੰਗਤਾਂ ਨੂੰ ਜੀ ਪਹਿਲਾਂ ਗੁਰਫਤਿਹ ਅਰਜ਼ ਕਰਦੇ ਹਾਂ Sikh sewa society punjab ਦੇ ਵੱਲੋਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ Pahuwind ਸਾਹਿਬ ਪਹੁੰਚੇ ਹੋ, ਕਿਸ ਸੇਵਾ ਸੁਸਾਇਟੀ ਤੋਂ ਪਹੁੰਚੇ ਤੇ ਕਿਸ ਮਕਸਦ ਨਾਲ ਇਸ ਪਰਿਵਾਰ ਦੇ ਜਿਹੜੇ ਆ?
ਖੁਸ਼ੀ ਮਹਿਸੂਸ ਕਰਦੇ ਹਾਂ ਵੀਰ ਜੀ, ਬਾਬਾ ਦੀਪ ਸਿੰਘ ਦਾ ਜਨਮ ਸਥਾਨ ਇੱਥੋਂ ਨੇੜੇ ਹੀ ਹੈ, ਉਹਦੀ ਬੁੱਕਲ ਦੇ ਵਿੱਚ ਵਸਿਆ ਇੱਕ ਘਰ ਹੈ। ਬੱਚਾ ਵਿਸ਼ਾਲਪ੍ਰੀਤ ਜੋ ਚੌਦਾਂ ਕੁ ਸਾਲ ਦਾ ਅੱਠਵੀਂ ਕਲਾਸ ਦਾ ਸਟੂਡੈਂਟ ਹੈ। ਇੱਕ ਨਿੱਜੀ ਟੀਵੀ ਦੇ ਜਿਹੜੇ ਚੈਨਲ ਤੇ ਵੀ ਇੰਟਰਵਿਊ ਦੇਖੀ, Sikh sewa society punjab ਦੇ ਨਾਲ ਜਿਹੜੀਆਂ ਜੁਆਇੰਟ ਭੈਣਾਂ ਨੇ ਵਾਹਿਗੁਰੂ ਗਰੁੱਪ ਦੀਆਂ, ਕੈਨੇਡਾ ਯੂ ਐਸ ਏ ਦੀਆਂ, ਉਹਨਾਂ ਨੇ ਫਿਰ ਸਾਡੀ ਡਿਊਟੀ ਲਾਈ ਸੀ, ਕਿਉਂਕਿ ਬੱਚਾ ਬਾਣੀ ਬਾਣੀ ਦਾ ਧਾਰਨੀ ਹੈ। ਤਕਰੀਬਨ ਤੀਹ ਬਾਣੀਆਂ ਬੱਚੇ ਦੇ ਕੰਠ ਨੇ, ਪਰ ਘਰ ਦੀ ਕੰਡੀਸ਼ਨ ਹੈ ਜਿਹੜੀ ਕਾਫੀ ਮਾੜੀ ਸੀ, ਕਿਉਂਕਿ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਫਾਦਰ ਸਾਹਿਬ ਤਕਰੀਬਨ ਡੇਢ ਕੁ ਸਾਲ ਹੋ ਗਏ ਉਹ ਚੜ੍ਹਾਈ ਕਰ ਗਏ ਆ, ਸਹਾਰਾ ਕੋਈ ਨਹੀਂ ਸੀ। ਭੈਣ ਜੀ ਜਿਹੜੇ ਤਕਰੀਬਨ ਦੋ ਹਜ਼ਾਰ ਰੁਪਇਆ ਮਹੀਨੇ ਦਾ ਦੱਸਦੇ ਆ ਵੀ ਬੱਚਿਆਂ ਨੂੰ ਪੜ੍ਹਾ ਕੇ ਜਿਹੜਾ ਗੁਜ਼ਾਰਾ ਕਰਦੇ ਸੀ। ਅੱਜ ਕੱਲ੍ਹ ਕੋਈ ਵੀ ਘਰ ਦੋ ਹਜ਼ਾਰ ਤੇ ਗੁਜ਼ਾਰਾ ਨਹੀਂ ਕਰ ਸਕਦਾ। ਇਸ ਕਰਕੇ ਅਸੀਂ ਭੈਣਾਂ ਵੱਲੋਂ ਜਿਹੜੀ ਲਾਈ ਡਿਊਟੀ ਇੱਥੇ ਦੇਖਿਆ, ਜਦੋਂ ਸਾਨੂੰ ਮਹਿਸੂਸ ਹੋਇਆ ਵੀ ਇੱਕ ਬਾਣੀ ਬਾਣੇ ਨਾਲ ਜੁੜਿਆ ਬੱਚਾ ਜਿਹੜਾ ਇਸ ਟਾਈਮ ਇੰਨੇ ਮੰਦ ਮੰਦੀ ਹਾਲਤ ਦੇ ਵਿੱਚ ਰਹਿ ਰਿਹਾ, ਕਿਉਂਕਿ ਘਰ ਦੀ ਹਾਲਤ ਜਿਹੜੀ ਬਹੁਤ ਖਸਤਾ ਸੀ ਤੇ ਰਾਸ਼ਨ ਪਾਣੀ ਦਾ ਤੁਹਾਨੂੰ ਪਤਾ ਹੀ ਹੈ ਵੀ ਦੋ ਹਜ਼ਾਰ ਦਾ ਬੱਚਾ ਦਵਾਈ ਬੂਟੀ ਲਵੇ ਜਾਂ ਪੜ੍ਹਾਈ ਕਰੇ ਜਾਂ ਰਾਸ਼ਨ ਪਾਣੀ ਲਿਆਵੇ, ਬਹੁਤ ਕੰਡੀਸ਼ਨ ਮਾੜੀ ਸੀ। ਇਸ ਕਰਕੇ ਅਸੀਂ Sikh sewa society punjab ਵੱਲੋਂ ਜ਼ਿੰਮੇਵਾਰੀ ਸਮਝਦੇ ਹੋਏ ਪਹਿਲਾਂ ਤਾਂ ਗੁਪਤ ਤੌਰ ਤੇ ਜਿਹੜੇ ਇੱਥੇ ਕੈਮਰੇ ਲਾਏ ਗਏ ਆ, ਨਾਲ ਦੀ ਨਾਲ ਜਿਹੜਾ ਸਾਰਾ ਇਹ ਘਰ ਦਾ ਕੰਮ ਹੈ ਸ਼ੁਰੂ ਤਕਰੀਬਨ ਸਾਢੇ ਛੇ ਲੱਖ ਦਾ ਜਿਹੜਾ ਹੈਗਾ ਸਾਡਾ ਟਾਰਗੇਟ ਹੈ, ਕਿਉਂਕਿ ਸਾਢੇ ਛੇ ਲੱਖ ਨੂੰ ਲੱਗ ਜਾਣਾ, ਕਿਉਂਕਿ ਇਹਦਾ ਫਰੰਟ ਡਬਲ ਸਟੋਰੀ ਘਰ ਹੈ ਤੇ ਕਾਫੀ ਹੈ ਜਿਹੜਾ ਕਮਰੇ ਕਾਫੀ ਹੈ, ਥੱਲੇ ਹੈ ਜਿਹੜੀ ਹੈਗੀ ਹੈ ਸਾਰੀ ਬੈਕਗ੍ਰਾਉਂਡ ਸਾਰਾ ਪਲਾਸਟਰ ਵਗੈਰਾ ਕਰਕੇ, ਪੱਥਰ ਵਗੈਰਾ ਲਾ ਕੇ ਬੱਚਿਆਂ ਨੂੰ ਤਿਆਰ ਕਰਕੇ ਦੇਣਾ, ਕਿਉਂਕਿ ਇਹ ਸਾਡੀ ਪਨੀਰੀ ਹੈ। ਅਸਲੀ ਜਿਹੜਾ ਕਿਸਾਨ ਜ਼ਿਮੀਂਦਾਰ ਸਿਆਣਾ ਉਹੀ ਹੁੰਦਾ ਜਿਹੜਾ ਪਨੀਰੀ ਨੂੰ ਸੰਭਾਲ ਕੇ ਰੱਖ ਲਵੇ, ਕਿਉਂਕਿ ਪਨੀਰੀ ਤੋਂ ਅੱਗੇ ਵਾਧਾ ਹੋਣਾ ਹੁੰਦਾ। ਇਹ ਸਾਡੀ ਪਨੀਰੀ ਹੈ, ਇਹਨਾਂ ਨੂੰ ਸੰਭਾਲਣਾ, ਇਹਨਾਂ ਦੀ ਹੈਲਪ ਕਰਨੀ, ਇਹਨਾਂ ਦੇ ਨਾਲ ਰਲ ਕੇ ਵੰਡ ਕੇ ਛਕਣਾ, ਇਹ ਸਾਡੀ ਸੁਸਾਇਟੀ ਦਾ ਮੇਨ ਉਦੇਸ਼ ਹੈ। ਜਿਉਂਦੀਆਂ ਵਸਦੀਆਂ ਰਹਿਣ ਉਹ ਕੈਨੇਡਾ ਅਮਰੀਕਾ ਦੀਆਂ ਭੈਣਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਪਰਿਵਾਰ ਦੀ ਸੇਵਾ ਚੱਲ ਰਹੀ ਹੈ।
ਪਰਿਵਾਰ ਹੁਣ ਕਿੱਦਾਂ ਖੁਸ਼ ਹੈ ਸੇਵਾ ਤੋਂ?
ਪਰਿਵਾਰ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਭੈਣ ਲਖਵਿੰਦਰ ਕੌਰ ਨੂੰ ਪੁੱਛ ਸਕਦੇ ਹੋ, ਬੱਚਾ ਵਿਸ਼ਾਲਪ੍ਰੀਤ ਇੱਕ ਤੇ ਇਹਦੀ ਛੋਟੀ ਭੈਣ ਹੈ, ਇਹ ਕੀ ਕਹਿਣਾ ਚਾਹੁੰਦੇ ਆ ਜਾਂ ਇਹ ਕਿੱਦਾਂ ਹੁਣ ਖੁਸ਼ ਨੇ ਜਾਂ ਇਹਨਾਂ ਨੂੰ ਕੋਈ ਇਦਾਂ ਲੱਗਿਆ ਵੀ ਸਾਡੇ ਨਾਲ ਕੋਈ ਖੜ ਗਿਆ ਕਿ, ਕਿਉਂਕਿ ਕੈਨੇਡਾ ਅਮਰੀਕਾ ਦੀਆਂ ਜਥੇਦਾਰ ਸੰਗਤਾਂ ਜਿਹੜੀਆਂ ਨਾਲ ਭੈਣਾਂ ਖੜ ਗਈਆਂ ਨੇ, ਤੇ ਇਹਨਾਂ ਨੂੰ ਇਦਾਂ ਲੱਗਿਆ ਵੀ ਇਹ ਇਕੱਲਾਪਣ ਮਹਿਸੂਸ ਨਹੀਂ ਕਰਨਗੇ।
ਹਾਂਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਸ਼ਾਲਪ੍ਰੀਤ ਸਿੰਘ ਹੈ।
ਅੱਜ ਸੰਸਥਾ ਇੱਥੇ ਪਹੁੰਚੀ ਆ ਤੇ ਕੀ ਸੇਵਾ ਕਰ ਰਹੀ ਹੈ?
ਬਾਈ ਜੀ, ਅਹ ਗੁਰੂ ਗੁਰੂ ਮਹਾਰਾਜ ਦੀਆਂ ਸੰਗਤਾਂ ਦੇ ਆਸ਼ੀਰਵਾਦ ਸਦਕਾ ਅਤੇ ਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ Sikh sewa society ਵੱਲੋਂ ਅਹ ਘਰ ਦੇ ਪਲਸਤਰ ਦੀ ਸੇਵਾ ਕੀਤੀ ਜਾ ਰਹੀ ਹੈ।
ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋਇਆ ਵਾਹਿਗੁਰੂ ਜੀ। ਅਹ ਜਿਹੜਾ ਪਹਿਲੇ ਇਕੱਲਾਪਨ ਫੀਲ ਹੁੰਦਾ ਸੀ, ਉਹ ਹੁਣ ਮੁੱਕ ਰਿਹਾ ਹੈ।
ਤੁਸੀਂ ਪੜ੍ਹਦੇ ਹੋ?
ਹਾਂਜੀ ਵਾਹਿਗੁਰੂ ਜੀ।
ਤੇ ਕਿਸ ਤਰ੍ਹਾਂ ਚੱਲਦੀ ਪੜ੍ਹਾਈ ਤੇ ਕੌਣ ਕਰਵਾ ਰਿਹਾ ਪੜ੍ਹਾਈ?
ਪੜ੍ਹਾਈ ਦੇ ਜੀ ਅਹ ਸਾਡੇ ਪ੍ਰਿੰਸੀਪਲ ਸਾਹਿਬ ਬੁੱਢਾ ਸਿੰਘ ਸਰ, ਉਹ ਸਾਨੂੰ ਫ੍ਰੀ ਚ ਪੜ੍ਹਾ ਰਹੇ ਆ।
ਅੱਗੇ ਦਾ ਜਿਹੜਾ ਕੀ ਵਿਚਾਰ ਹੈ ਤੁਹਾਡਾ ਗੁਰਬਾਣੀ ਤੋਂ ਅੱਗੇ ਜੁੜ ਕੇ ਕਿਸ ਤਰ੍ਹਾਂ ਦੀ ਜਿਹੜੀ ਸੰਗਤਾਂ ਦੀ ਸੇਵਾ ਕਰਨਾ ਚਾਹੁੰਦੇ ਹੋ?
ਜੀ, ਗੁਰਬਾਣੀ ਦੇ ਨਾਲ ਮੈਂ ਕੀਰਤਨ ਦੇ ਸ- ਨਾਲ ਅਤੇ ਅਹ ਪ੍ਰਚਾਰਕ ਦੇ ਡਿਊਟੀ ਦੇ ਤੌਰ ਤੇ ਸੰਗਤਾਂ ਦੀ ਸੇਵਾ ਕਰਨਾ ਚਾਹੂੰਗਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਜਨਮ ਸਥਾਨ ਦੇ ਉੱਤੇ ਜਿੰਨੇ ਵੀ ਸਿੱਖ ਸੰਗਤਾਂ ਜਿਹੜੀਆਂ ਆਪਣੀ ਸ਼ਰਧਾ ਭਾਵਨਾ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਮੈਂ ਨਤਮਸਤਕ ਹੁੰਦਾ ਹਾਂ। ਤੇ ਦੂਜੀ Sikh sewa society punjab ਤੇ ਉਹਦੇ ਨਾਲ ਜਿੰਨੇ ਵੀ ਜੁੜੇ ਸਮੁੱਚੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ, ਭੈਣਾਂ, ਵੀਰ, ਮਾਤਾਵਾਂ ਜਿੰਨੇ ਵੀ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ Sikh sewa society punjab ਜਿੱਥੇ ਵੀ ਕਿਸੇ ਨੂੰ ਕੋਈ ਲੋੜ ਪੈਂਦੀ ਹੈ, ਕੋਈ ਗਰੀਬ ਵਰਗ ਦੇ ਵਿੱਚ ਜਾਂ ਕੋਈ ਆਪਣਾ ਗ੍ਰੰਥੀ ਸਿੰਘ ਹੈ, ਚਾਹੇ ਕੋਈ ਪਾਠੀ ਸਿੰਘ ਹੈ, ਕਵੀਸ਼ਰ ਸਿੰਘ ਹੈ, ਢਾਡੀ ਸਿੰਘ ਹੈ, ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਹੈ, ਸ਼ਹੀਦ ਪਰਿਵਾਰਾਂ ਦੇ ਨਾਲ Sikh sewa society ਜਿਹੜੀ ਆ ਹਰ ਵਕਤ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਤੇ Sikh sewa society punjab ਵੱਲੋਂ ਹੀ ਸਰਦਾਰ ਬਚਿੱਤਰ ਸਿੰਘ ਜੀ ਸਵਰਗਵਾਸੀ, ਜੋ ਕੁਝ ਸਮਾਂ ਪਹਿਲਾਂ ਸਦੀਵੀ ਵਿਛੋੜਾ ਦੇ ਗਏ ਪਰਿਵਾਰ ਨੂੰ, ਉਹਨਾਂ ਦੇ ਸੁਪੁੱਤਰ ਤੇ ਉਹਨਾਂ ਦੇ ਧਰਮ ਪਤਨੀ ਭੈਣ ਲਖਵਿੰਦਰ ਕੌਰ ਤੇ ਕਾਕਾ ਵਿਸ਼ਾਲਪ੍ਰੀਤ ਸਿੰਘ ਤੇ ਉਹਨਾਂ ਦੀ ਛੋਟੀ ਬੱਚੀ ਜਿਹੜੀ ਆ, ਕਿ ਇਸ ਪਰਿਵਾਰ ਦਾ ਜੋ ਕਿ ਬਹੁਤ ਹੀ ਮੰਦੜਾ ਹਾਲ ਸੀ ਕਿ ਪਰਿਵਾਰ ਜਿਹੜਾ ਏ ਉਹ ਗੁਰੂ ਦੇ ਨਾਲ ਜੁੜਿਆ ਸੀ। ਜਿਹੜਾ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਏ, ਉਹਦੀ ਬਾਂਹ ਫਿਰ ਗੁਰੂ ਕੇ ਸਿੱਖ ਹੀ ਫੜਦੇ ਆ, ਗੁਰੂ ਦੀਆਂ ਸੰਗਤਾਂ ਹੀ ਫੜਦੀਆਂ ਏ। Sikh sewa society punjab ਵੱਲੋਂ ਜੋ ਬੜਾ ਤਗੜਾ ਉਪਰਾਲਾ ਕਰਕੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਇਹ ਸੇਵਾਵਾਂ ਜਿਹੜੀਆਂ ਤੁਸੀਂ ਇਹ ਪਿੱਛੇ ਤੱਕ ਰਹੇ ਜੇ ਮੇਰੇ, ਇਹ ਸੇਵਾ ਜਿਹੜੀ ਆ ਇਹ ਆਰੰਭ ਹੋਈ ਨੂੰ ਪੰਦਰਾਂ ਤੋਂ ਸੋਲਾਂ ਦਿਨ ਹੋ ਗਏ ਆ। ਇਹ ਸੇਵਾ ਜਿਹੜੀ ਨਿਰੰਤਰ ਚੱਲ ਰਹੀ ਹੈ ਤੇ ਇਸ ਸੇਵਾ ਦੇ ਨਾਲ ਜਿੱਥੇ ਪਰਿਵਾਰ ਨੂੰ ਆਪਾਂ ਨਾਲ ਪਲਸਤਰ ਕਰਾ ਕੇ ਦੇਣਾ ਏ, ਉਹਨਾਂ ਵੱਲੋਂ ਦਾਸ ਦੀ ਡਿਊਟੀ ਜਿਹੜੀ ਇੱਥੇ ਨਾਲ ਲਾਈ ਗਈ ਆ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਸਾਨੂੰ ਇਸ ਕਾਬਲ ਸਮਝਿਆ, ਇਹ ਸੇਵਾਵਾਂ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਜਿਹੜਾ ਉਹ ਦੇ ਰਹੇ ਹਾਂ। ਤੇ Sikh sewa society ਦੇ ਮੇਨ ਸੇਵਾਦਾਰ ਜਿਹੜੇ ਆ ਨਾਲ ਰਲ ਕੇ ਸਰਦਾਰ ਜਗਸੀਰ ਸਿੰਘ ਜੀ khalsa, ਜੋ ਬਰਨਾਲਾ ਮੌੜ ਨਾਭਾ ਤੋਂ ਜਿਹੜਾ ਚੱਲ ਕੇ Sikh sewa society ਦਾ ਹੁਕਮ ਮੰਨ ਕੇ ਸੰਗਤਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਕਰਨ ਵਾਸਤੇ ਤੇ ਨਾਲ ਗੇੜਾ ਮਾਰਦੇ ਰਹਿੰਦੇ ਨੇ, ਨਿਗਰਾਨ ਕਰਦੇ ਰਹਿੰਦੇ ਨੇ ਕਿੱਥੇ ਸੇਵਾ ਪਹੁੰਚੀ, ਕੀ ਕਿਸੇ ਚੀਜ਼ ਦੀ ਲੋੜ ਹੈ। ਪਰਿਵਾਰ ਦੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਪਰਿਵਾਰ ਨੂੰ ਪਲਸਤਰ ਦੀ ਸੇਵਾ ਕਰਕੇ ਦੇਣੀ ਆ, ਨਾਲ ਰਸੋਈ ਬਣਾ ਕੇ ਦੇਣੀ ਆ, ਉੱਥੇ ਵਾਇਰਿੰਗ ਦੀ ਸੇਵਾ ਜਿਹੜੀ ਆ ਉਹ ਹੋ ਚੁੱਕੀ ਆ ਤੇ ਪਲਸਤਰ ਦੀ ਸੇਵਾ ਚੱਲ ਰਹੀ ਆ। ਨਾਲ ਹੀ ਪਰਿਵਾਰ ਨੂੰ ਜਿਹੜਾ ਏ ਥੱਲੇ ਪੋਰਸ਼ਨ ਤੇ ਉੱਪਰਲੇ ਪੋਰਸ਼ਨ ਦੇ ਉੱਤੇ ਜਿਹੜੀ ਆ ਉਹ ਪਲੇਟ ਦੀ ਸੇਵਾ ਕਰਕੇ ਤੇ ਜਿਹੜਾ ਪਰਿਵਾਰ ਦੇ ਨਾਲ ਹਰ ਵਕਤ ਕਿਸੇ ਵੀ ਚੀਜ਼ ਦੀ ਲੋੜ ਪਰਿਵਾਰ ਨੂੰ ਪੈਂਦੀ ਹੈ, Sikh sewa society punjab ਜਿਹੜੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਖੜੀ ਹੈ। ਮੈਂ ਸਮੁੱਚੀਆਂ ਸਿੱਖ ਸੰਗਤਾਂ ਤੇ ਸਿੱਖ ਸੇ- ਸੇਵਾ ਸੁਸਾਇਟੀ ਨਾਲ ਜਿੰਨੇ ਵੀ ਪ੍ਰਬੰਧਕ ਜਨ ਜੁੜੇ ਨੇ, ਵੀਰ ਸੇਵਾਦਾਰ ਜੁੜੇ ਨੇ, ਸਭਨਾਂ ਦਾ ਧੰਨਵਾਦ ਕਰਦਾ। ਦਾਸ ਗੁਰਭੇਜ ਸਿੰਘ ਇੰਨਾ ਕੁਝ ਕਹਿੰਦਾ ਆ, Sikh sewa society ਦਾ ਧੰਨਵਾਦ ਕਰਦਾ ਤੇ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਕਿਸੇ ਵਕਤ ਵੀ ਉਹਨਾਂ ਨੂੰ ਲੋੜ ਪੈਂਦੀ ਆ, Sikh sewa society ਦੇ ਮੈਂਬਰ ਜਿਹੜੇ ਉਹਨਾਂ ਨਾਲ ਅ, ਇੱਕ ਆਵਾਜ਼ ਦੇ ਨਾਲ ਹੀ ਪਹੁੰਚਣ ਵਾਸਤੇ ਤਿਆਰ ਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।